ਹੋ ਸੱਚੀ ਗੱਲ ਵਿੱਚ ਸਵਾਦ ਏ, ਕਹਿਣੀ ਵੀ ਔਖੀ ਐ। ਝੂਠੇ ਨੂੰ ਚੋਟ ਉਸ ਦੀ ਸਹਿਣੀ ਵੀ ਔਖੀ ਐ। ਝੂਠੇ ਨੂੰ ਚੋਟ ਉਸ ਦੀ ਸਹਿਣੀ ਵੀ ਔਖੀ ਐ। ਲੀਡਰ ਨਾ ਚੁਣੋ ਦੇਸ਼ ਦਾ, ਲੀਡਰ ਨਾ ਚੁਣੋ ਦੇਸ਼ ਦਾ, ਬੰਦੇ ਕਦੇ ਦਾਗੀ ਨੂੰ। ਅਸਲਾ ਨਾ ਚੱਕਣ ਦਈਏ ਝੂਲਦੇ ਸ਼ਰਾਬੀ ਨੂੰ, ਖਬਰੇ ਕਦੋਂ ਘੋੜਾ ਦੱਬਦੇ।
ਹੋ ਪਾਈਏ ਨਾ ਰੰਗਲੀ ਕੋਠੀ ਕਰਜ਼ਾ ਲੈ ਸੇਠ ਤੋਂ, ਠੇਕੇ ਤੇ ਪੈਲੀ ਲਈਏ ਵੱਧ ਕੇ ਨਾ ਰੇਟ ਤੋਂ। ਧੀ ਦਾ ਨਾ ਰਿਸ਼ਤਾ ਕਰੀਏ, ਧੀ ਦਾ ਨਾ ਰਿਸ਼ਤਾ ਕਰੀਏ ਨਸ਼ਿਆਂ ਦੇ ਆਦੀ ਨੂੰ। ਅਸਲਾ ਨਾ ਚੱਕਣ ਦੇਈਏ ਝੂਲਦੇ ਸ਼ਰਾਬੀ ਨੂੰ, ਖੌਰੇ ਕਦ ਫੈਰ ਖੋਲਦੇ।
ਹੋ ਭੁੱਲ ਕੇ ਵੀ ਫੇਸਬੁੱਕ ਤੇ ਅੱਖਾਂ ਨਾ ਚਾਰ ਕਰੋ, ਕੋਰਟ ਵਿੱਚ ਮੈਰਿਜ ਕਰਕੇ ਹੱਦਾਂ ਨਾ ਪਾਰ ਕਰੋ। ਕੋਰਟ ਵਿੱਚ ਮੈਰਿਜ ਕਰਕੇ ਹੱਦਾਂ ਨਾ ਪਾਰ ਕਰੋ। ਧੋ ਨੀ ਕੋਈ ਸਾਬਣ ਸਕਦਾ, ਧੋ ਨੀ ਕੋਈ ਸਾਬਣ ਸਕਦਾ ਓਏ ਹੋਈ ਪੱਗ ਦਾਗੀ ਨੂੰ। ਅਸਲਾ ਨਾ ਅਸਲਾ ਨਾ ਚੱਕਣ ਦੇਈਏ ਝੂਲਦੇ ਸ਼ਰਾਬੀ ਨੂੰ, ਖਬਰੇ ਕਦੋਂ ਚੰਦ ਚਾੜਦੇ।
ਹੋ ਚਾਹੁੰਦੀ ਹੈ ਮਾਣ ਜਵਾਨੀ, ਲਾਹਣਤ ਨਾ ਚਾਹੁੰਦੀ ਐ ਇਹਨੂੰ, ਪਰ ਸੰਗਤ ਮਾੜੀ ਰਾਹ ਚੋਂ ਭੜਕਾਉਂਦੀ ਐ। ਟੋਬੇ ਚੋਂ ਸੁੱਕੀ ਉੱਡਦੀ, ਟੋਬੇ ਚੋਂ ਸੁੱਕੀ ਉੱਡਦੀ, ਤੱਕਿਓ ਮਰਗਾਬੀ ਨੂੰ। ਅਸਲਾ ਨਾ ਅਸਲਾ ਨਾ ਚੱਕਣ ਦੇਈਏ ਝੂਲਦੇ ਸ਼ਰਾਬੀ ਨੂੰ, ਖੌਰੇ ਕਦ ਚੰਦ ਚਾੜਦੇ।
ਉਹ ਸੱਜੀ ਬਾਂਹ ਹੁੰਦੇ ਭਾਈ, ਭਾਈਆਂ ਬਿਨਾਂ ਬੈਕ ਨਹੀਂ।
ਹਾਂ।
ਸੱਜੀ ਬਾਂਹ ਹੁੰਦੇ ਭਾਈ, ਭਾਈਆਂ ਬਿਨਾਂ ਬੈਕ ਨਹੀਂ। ਝਾਕੇ ਜੋ ਅੱਖ ਚੁਰਾ ਕੇ ਉਹ ਯਾਰੀ ਦੇ ਲਾਇਕ ਨਹੀਂ। ਅੱਜ ਨੀ ਤਾਂ ਕੱਲ ਭੁਲਾ ਦੂ, ਅੱਜ ਨੀ ਤਾਂ ਕੱਲ ਭੁਲਾ ਦੂ ਏ ਉਹ ਤਾਂ ਸਹੁੰ ਖਾਧੀ ਨੂੰ। ਅਸਲਾ ਨਾ ਅਸਲਾ ਨਾ ਚੱਕਣ ਦੇਈਏ ਝੂਲਦੇ ਸ਼ਰਾਬੀ ਨੂੰ, ਖਬਰੇ ਕਦੋਂ ਘੋੜਾ ਦੱਬਦੇ।
ਹੋ ਸੌਂਦੇ ਨਾ ਖਿੜ ਖਿੜ ਹੱਸਦੇ ਸਹੁਰਾ ਤੇ ਨੂੰਹ ਕਦੇ, ਕਰੀਏ ਨਾ ਹੁਸਨ ਪਰਾਏ ਵੱਲ ਨੂੰ ਨਾ ਮੂੰਹ ਕਦੇ। ਆਖੇ ਹਰਪਾਲ ਰੋਕ ਲੋ, ਆਖੇ ਹਰਪਾਲ ਰੋਕ ਲੋ ਚੰਚਲ ਮਨ ਬਾਗੀ ਨੂੰ। ਅਸਲਾ ਨਾ ਅਸਲਾ ਨਾ ਚੱਕਣ ਦੇਈਏ ਝੂਲਦੇ ਸ਼ਰਾਬੀ ਨੂੰ, ਖੌਰੇ ਕਦ ਚੰਦ ਚਾੜਦੇ।